ਤੇ ਸਾਡੇ ਨਾਲ ਤੇ ਇਦੋਂ ਮਾੜਾ ਹੋਰ ਕੀ ਹੋਣਾ ਸਾਡਾ ਤੇ ਲੱਕ ਟੁੱਟ ਗਿਆ ਘਰ ਵਿੱਚ ਅੱਗੇ ਪਿਓ ਨਹੀਂ ਸਿਰ ਤੇ ਤੇ ਇਹ ਦੋਵੇਂ ਭਰਾ ਬਾਹਰ ਹੀ ਦੂਜਾ ਬਾਹਰ ਬੈਠੇ ਮਾਂ ਤੇ ਵਿਚਾਰੀ ਜੀਣ ਜੋਗੀ ਨਹੀਂ ਰਹੀ ਹੁਣ ਕਿਤੇ ਸਾਰੇ ਜੀਣਾ ਉਹਦੀ ਜਿਹੜੀ ਬਾਡੀ ਕਿਸ ਹਾਲਾਤਾਂ ਚ ਬੱਚੇ ਜਿਹੜੇ ਮਿਲੇ ਬਾਡੀ ਤੇ ਵੇਖਣ ਲੈ ਕੇ ਨਹੀਂ ਮਿਲੀ ਉਤੋਂ ਹੀ ਲਿਆਈ ਨਹੀਂ ਸਕਦੇ ਇਹੋ ਜੀ ਬਾਡੀ ਉਹਦੀ ਮਿਲੀ ਪਿੰਜੇਰੀ ਮਿਲਿਆ ਬਾਡੀ ਕਾਦੀ ਮਿਲੀ ਸਾਨੂੰ ਸਨਸਕਾਰ ਉਹਦਾ ਉੱਧਰ ਹੋ ਰਿਹਾ ਹੈ ਹਾਂ ਜੀ ਸਨਸਕਾਰ ਉੱਥੇ ਹੀ ਅਸੀਂ ਤੇ ਆਖਿਆ ਵੀ ਚਲੋ ਸਾਡੇ ਪੁੱਤਰ ਦੀਆਂ ਸਾਨੂੰ ਸਾਡੀ ਗਾਈ ਲਿਆ ਕੇ ਬਖਾ ਦੋ ਹੋਰ ਤੇ ਉਹ ਤੋਂ ਕੁਝ ਲਿਆ ਨਹੀਂ ਸਕਦੇ ਕੀ ਮੰਗ ਕਰਦੇ ਆਪਾਂ ਅਸੀਂ ਸਰਕਾਰ ਕੋਲੋਂ ਮੰਗ ਕਰਨੇ ਇਹ ਵਿਚਾਰੀ ਕਿਦੇ ਸਿਰ ਤੇ ਜੀਏਗੀ ਤੇ ਕੀ ਖਾਏਗੀ ਪੁੱਤਰ ਤੇ ਕਮਾਉਣ ਵਾਸਤੇ ਖਲਾਇਆ ਅਸੀਂ ਤੇ ਕਮਾਈ ਛੱਡਿਆ ਸਾਡਾ ਪੁੱਤਰ ਵੀ ਨਹੀਂ ਕਾਰਾਇਆ ਹੁਣ ਸਰਕਾਰ ਤੋਂ ਆਡੀ ਇਹ ਮੰਗੇ ਪੇ ਸਾਡੀ ਮਦਦ ਕਰੇ ਬਿਲਕੁਲ ਪਤਾ ਲੱਗਾ ਕਿ ਮਾਂ ਨਾਲ ਬਹੁਤ ਪਿਆਰ ਕਰਦਾ ਸੀ ਆਪਣਾ ਮਾਂ ਦਾ ਟੈਟੂ ਜਗ੍ਹਾ ਬਾਂਹ 'ਤੇ ਹਾਂਜੀ ਬਾਂਹ ਤੇ ਨਾਂ ਵੀ ਲਿਖਵਾਇਆ ਮਾਂ ਦਾ ਟੈਟੂ ਬਣਵਾਇਆ ਹੋਇਆ ਨਾਂ ਲਿਖਿਆ ਹੋਇਆ ਮਾਂ ਦਾ ਉਹਦੀ ਬਾਂਹ 'ਤੇ ਤੇ ਕਿਸ ਤਰ੍ਹਾਂ ਦਾ ਸੁਭਾਅ ਸੀ ਪਰਿਵਾਰ ਦੇ ਰਿਲੇਸ਼ ਦੇ ਜਿਹੜੇ ਬਹੁਤ ਪਿਆਰ ਕਰਦਾ ਸੀ ਪਰਿਵਾਰ ਨਾਲ ਹਰ ਇੱਕ ਨਾਲ ਜੀ ਜੀ ਕਰਕੇ ਬੋਲਦਾ ਸੀ ਅਸੀਂ ਆ ਨਹੀਂ ਸਕਦੇ ਕਿ ਕਿੰਨਾ ਕੋ ਪਿਆਰ ਕਰਦਾ ਸੀ ਸਾਡੇ ਨਾਲ ਸਾਡੀਆਂ ਤੇ ਆਪਣੀਆਂ ਦੋ ਬੇਟੀਆਂ ਤੇ ਸਾਡੇ ਦੀ ਇਹ ਦੋਵੇਂ ਬੇਟੀਆਂ ਹਨ ਠੰਡਾ ਤੇ ਲੱਕ ਟੁੱਟ ਗਿਆ ਹਾਂਜੀ ਸਰ ਬਹੁਤ ਹੀ ਮੰਦ ਭਾਗੀ ਘਟਨਾ ਵਾਪਰੀ ਹੈ ਕਿ ਜਿਹੜਾ ਨੌਜਵਾਨ ਗੁਜਰਾਤੀ ਕੰਪਨੀ ਚ ਲਾਪਤਾ ਸੀ ਉਸ ਦੀ ਮ੍ਰਿਤਕ ਦੇਹ ਮਿਲੀ ਹੈ ਕੀ ਕਹਿਣਾ ਚਾਹੁੰਦੇ ਆ ਸਰ ਇਹ ਸਦਮਾ ਹੈ ਬਹੁਤ ਵੱਡਾ ਇਸ ਪਰਿਵਾਰ ਵਾਸਤੇ ਜਿੱਥੇ ਇੰਨਾ ਵੱਡਾ ਨੌਜਵਾਨ ਸਾਡਾ ਛੋਟੀ ਉਮਰ ਚ ਗਿਆ ਹੈ ਉੱਥੇ ਉਹਦਾ ਪਿਤਾ ਦਾ ਦਿਹਾਂਤ ਵੀ ਪਹਿਲਾਂ ਹੋਇਆ ਸੀਗਾ ਇਹਨਾਂ ਵਾਸਤੇ ਬਹੁਤ ਵੱਡਾ ਇੱਕ ਸਦਮਾ ਹੈ ਦੁਖਵਾਂ ਪਹਾੜ ਜਿਹਨੂੰ ਕਹਿੰਦੇ ਡਿੱਗਾ ਹੈ ਗੁਜਰਾਤ ਚ ਇਹ ਬੱਚਾ ਸਾਡਾ ਨੌਕਰੀ ਕਰਦਾ ਸੀ ਪ੍ਰਾਈਵੇਟ ਨਿੱਜੀ ਕੰਪਨੀ ਦੇ ਵਿੱਚ ਉੱਥੇ ਇਸ ਬੱਚੇ ਨਾਲ ਬਹੁਤ ਵੱਡਾ ਧੱਕਾ ਹੋਇਆ ਸਾਨੂੰ ਸੀਸੀਟੀਵੀ ਫੁਟੇਜ ਮਿਲੀਆਂ ਨੇ ਜਿਹਦੇ ਤੇ ਵੇਖਿਆ ਜਾ ਰਿਹਾ ਕਿਸ ਬੱਚੇ ਦੇ ਨਾਲ ਧੱਕਾ ਹੋਇਆ ਜੀ ਅਸੀਂ ਪੰਜਾਬੀ ਕਿਤੇ ਵੀ ਜਾ ਕੇ ਕੰਮ ਕਰਦੇ ਆ ਮਿਹਨਤ ਕਰਦੇ ਆ ਪਰ ਸਾਡੀ ਸੁਣਵਾਈ ਨਹੀਂ ਹੋਈ ਉਹਨੇ ਕਿਉਂਕਿ ਜੋ ਪਤਾ ਲੱਗਿਆ ਕਿ 20 ਤਰੀਕ ਦਾ ਇਹ ਬੱਚਾ ਮਾਰਿਆ ਗਿਆ ਤੇ ਉਸ ਦਾ ਸਾਨੂੰ ਪਿੰਜਰ ਸਾਨੂੰ ਕੋਈ ਫੁਟੇਜ ਮਿਲੀਆਂ ਨੇ ਪਿੰਜਰ ਸਰੀਰ ਦਿਸਿਆ ਅੱਜ ਸਾਨੂੰ ਖਬਰ ਪਤਾ ਲੱਗਾ ਤੇ ਸਾਡੇ ਉਹ ਵੀਰ ਗੁਜਰਾਤ ਵਿੱਚ ਨੇ ਉਹਨਾਂ ਨੇ ਉੱਥੇ ਕਾਫੀ ਜਦੋ ਜਹਿਦ ਨਾਲ ਇਨਸਾਫ ਲਿਆ ਹੈ ਕਿਉਂਕਿ ਉਹ ਸਾਡਾ ਪਰਚਾ ਨਹੀਂ ਸੀ ਕੱਢ ਰਹੇ ਬੱਚੇ ਦਾ ਉਹਨਾਂ ਦੇ ਉੱਤੇ ਉਹ ਕੰਪਨੀ ਦੇ ਕੁਝ ਕਰਿੰਦੇ ਗਰੋ ਹੋਵੇਗਾ ਜਿਨ੍ਹਾਂ ਨੇ ਕੰਮ ਕੀਤਾ ਪਰ ਸਾਡੇ ਭਾਈਚਾਰੇ ਦੇ ਸਿੱਖ ਵੀਰਾਂ ਨੇ ਉੱਥੇ ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਤੁਸੀਂ ਪਰਚਾ ਨਾ ਕਟਿਆ ਤਾਂ ਪੰਜਾਬ ਤੋਂ ਜਥੇਬੰਦੀਆਂ ਚੱਲ ਕੇ ਆਉਣਗੀਆਂ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਖਾਸ ਕਰਕੇ ਗੱਲ ਕਹਿਣਾ ਵੀ ਤੇਰੇ ਸਟੇਟ ਦੇ ਵਿੱਚ ਪੰਜਾਬੀ ਨਾਲ ਧੱਕਾ ਹੋਇਆ ਤੂੰ ਕਹਿਣਾ ਵੀ ਮੈਂ ਸਾਰਿਆਂ ਦਾ ਇੱਕ ਰਾਜਾ ਇਨਸਾਫ ਕਰਨ ਵਾਲਾ ਪਰ ਸਾਡੇ ਬੱਚੇ ਨਾਲ ਬਹੁਤ ਵੱਡਾ ਧੱਕਾ ਹੋਇਆ ਵੀਰ ਤੇਰੇ ਦਾ ਬੱਚਾ ਖਤਮ ਕੀਤਾ ਸਾਨੂੰ कल परसों की फुटेज तो पता लग्याई बहुत व्डा धक्का गया बच्चे मारिया गया को मारिया गया और पंजाब सरकार श्री भगवंत मान जी ने बेनती है कि सानू अठाई तरीकू कल आईया सन फरौती दियाँ असि एस एस पी अश्विनी गोटौल ने मिले दरखास्त दिती डी एस पी ने सदया पर अजे तक जो फरौती मंगने वाले बंद सूँ कोई इन्फॉर्मेन नहीं दिखती गई असी चाहते हाँ जिस बंद ने सा फरौती मंगी पैसे मंगे सठाई तरीकों ਉਸ ਬੰਦੇ ਨੂੰ ਵੀ ਨਸਰ ਕੀਤਾ ਜਾਵੇ ਲੋਕਾਂ ਸਾਹਮਣੇ ਲਿਆਂਦਾ ਜਾਵੇ ਅੱਗੋਂ ਤੋਂ ਕਿਸੇ ਹਰ ਕੋਈ ਵੀ ਹੋਵੇ ਭਾਵੇਂ ਕਿਸੇ ਨਾਲ ਧੱਕਾ ਨਾ ਹੋਵੇ ਪਰ ਸਾਡਾ ਪੰਜਾਬ ਦਿਆਵਾਨ ਹੈ ਕਿਸੇ ਨਾਲ ਧੱਕਾ ਨਹੀਂ ਕਰਦਾ ਪਰ ਸਾਡੇ ਪੰਜਾਬੀਨਾਂ ਥਾਂ ਥਾਂ ਤੇ ਧੱਕਾ ਹੁੰਦਾ ਰਿਹਾ ਹੈ ਸਾਡੇ ਨੌਜਵਾਨ ਜੋਬਨ ਪੀਤਨਾ ਹੋਇਆ ਅਸੀਂ ਇਸ ਗੱਲ ਤੋਂ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਇਸ ਗਰੀਬਰੇ ਪਰਿਵਾਰ ਨੂੰ ਕੁਝ ਮਦਦ ਦਿੱਤੀ ਜਾਵੇ ਸਰ ਇਹਨਾਂ ਦਾ ਸਾਈਬਰ ਸਾਲ ਕਿੱਥੇ ਗਿਆ ਕੈਪਟਨ ਦੀ ਘਰ ਦੀ ਦੇ ਪੈਸੇ ਨਿਕਲੇ ਕੁਝ ਘੰਟੇ ਚ ਇਹਨੇ ਬੰਦੇ ਰਸਤ ਕਰਕੇ ਉਹਨਾਂ ਤੋਂ ਪੈਸੇ ਜਿਹੜੇ ਵੀ ਰਿਕਵਰ ਕਰ ਲਏ ਸੀ ਸਰ ਇਹੋ ਤੇ ਗੱਲ ਆ ਤਗੜੇ ਬੰਦੇ ਦੀ ਸੁਣਵਾਈ ਹੁੰਦੀ ਆ ਮਾੜੇ ਦੀ ਨਹੀਂ ਹੁੰਦੀ ਇਸ ਤਰ੍ਹਾਂ ਬਹੁਤ ਕੁਝ ਖਬਰਾਂ ਸੁਣੀਦੀਆਂ ਨੇ ਗਰੋਹ ਕੰਮ ਕਰਦੇ ਨੇ ਕੀ ਗੱਲ ਗਰੋਹਾਂ ਨੂੰ ਨਾਥੀ ਪਾਈ ਜਾ ਸਕਦੀ ਉਹਨਾਂ ਨੂੰ ਫੜਿਆ ਜਾਣਾ ਚਾਹੀਦਾ ਤਗੜੇ ਨੂੰ ਤੇ ਹਰ ਕੋਈ ਜਾ ਕੇ ਕੰਮ ਕਰਦਾ ਮਾੜੇ ਦਾ ਕੰਮ ਨਹੀਂ ਜਿਹ ਹੁੰਦਾ ਇਹ ਬੇਨਤੀ ਹੈ ਪੰਜਾਬ ਸਰਕਾਰ ਹਿੰਦੁਸਤਾਨ ਦੀ ਸਰਕਾਰ ਨੂੰ ਕਿ ਗਰੋਹਾਂ ਤੇ ਨਾਥ ਪਾਈ ਜਾਵੇ ਸਰ ਲੱਗਦਾ ਜੇ ਗੁਜਰਾਤ ਪੁਲਿਸ ਨੇ ਸਮਾਂ ਰੈਂਦਿਆਂ ਹੀ ਕਾਰਵਾਈ ਕੀਤੀ ਹੁੰਦੀ ਅੱਜ ਇਹ ਘਟਨਾ ਨਹੀਂ ਸੀ ਵਾਪਰਦੀ ਬਿਲਕੁਲ ਜੀ ਬਿਲਕੁਲ ਜੇ ਗੁਜਰਾਤ ਸਰਕਾਰ ਨੇ ਕੁਝ ਕੀਤਾ ਹੁੰਦਾ ਜਲਦੀ ਅੱਜ 18 19 ਦਿਨ ਹੋ ਗਏ ਜੀ ਉਸ ਸਰੀਰ ਵਾਲੇ ਵੇਖਣ ਨੂੰ ਕੀ ਕਹੀਏ ਵੀ ਦਿਲ ਨਹੀਂ ਕਰਦਾ ਇਹ ਤਾਂ ਮਾੜਾ ਹਾਲ ਕੀਤਾ ਤੇ ਜੇ ਰਹਿੰਦੇ ਸਮੇਂ ਚ ਕਿਤੇ ਕਾਰਵਾਈ ਕੀਤੀ ਹੁੰਦੀ ਘਟੂ ਘੜ ਸਾਨੂੰ ਸਰੀਰ ਤੇ ਸਬੂਤ ਮਿਲ ਜਾਂਦਾ ਜਾਨ ਬਚਣੀ ਇੱਕ ਵੱਖਰੀ ਗੱਲ ਹੀ ਪਰ ਸਾਨੂੰ ਸਰੀਰ ਨਹੀਂ ਪੂਰਾ ਮਿਲਿਆ ਸਰ ਕਿੰਨੇ ਬੰਦੇ ਫਿਰ ਅਰੈਸਟ ਕੀਤੇ ਨੇ ਅਸਲ ਗੁਜਰਾਤ ਕਿਸਨ ਤੁਹਾਨੂੰ ਪਤਾ ਲੱਗਾ ਹੈ ਸਾਡੇ ਵੀਰ ਜਿਹੜੇ ਨੇ ਗੁਜਰਾਤ ਚ ਬੈਠੇ ਨੇ ਸਾਡਾ ਵੀਰ ਉੱਥੇ ਗਿਆ ਸਾਡੇ ਭੈਣ ਭਣੋ ਜੱਗ ਗਏ ਨੇ ਉਹ ਦੱਸਣ ਕਿ ਕੱਲ ਉਨਾਵਣਾ ਪਹੁੰਚਣਾ ਜੀ ਸਵੇਰੇ